ਵਾਅਦਾ ਕਰਨਾ ਬੜਾ ਹੀ ਸੌਖਾ ਹੈ, ਜੇ ਰਸਤੇ ਵਿੱਚ ਹੋਵੇ ਖਤਰਨਾਕ ਰੁਕਾਵਟ ਤਾਂ ਮੰਜ਼ਿਲ ਤੇ ਪਹੁੰਚਣਾ ਔਖਾ ਹੈ, ਤਾਂ ਮੰਜ਼ਿਲ ਤੇ ਪਹੁੰਚਣਾ ਔਖਾ ਹੈ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ gujjarpur road ਤੇ ਮੌਜੂਦ ਹਾਂ, nawanshahar gujjarpur road ਤੇ, ਔਰ ਆਹ ਤੁਸੀਂ ਦੇਖੋ ਕਿ ਇੱਥੇ ਪੁਲੀ ਟੁੱਟ ਚੁੱਕੀ ਹੈ। ਇਹ ਪੁਲੀ ਦੀ ਪਹਿਲਾਂ ਵੀ ਬੜੀ ਵਾਰ ਦਿੱਕਤ ਆਉਂਦੀ ਰਹੀ ਹੈ, ਲੋਕਾਂ ਨੂੰ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ, ਔਰ ਤੁਹਾਨੂੰ ਹੁਣ ਪਤਾ ਕਿ ਹੜ੍ਹ ਵਰਗੇ ਹਾਲਾਤ ਬਣੇ ਹੋਏ ਆ। ਆ ਜਿਹੜੀਆਂ ਬੇਈਆਂ ਆ ਵੀ ਜੇ ਦਿਖਾਈਆਂ, ਆਹ ਪੁਲੀ ਦੇ ਇੱਧਰ ਦਿਖਾ ਦੇ ਕਿੰਨੀ ਬੂਟੀ ਆ। ਇਹ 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 ਦਿੱਕਤ ਆਉਣੀ ਆ ਕਿਉਂਕਿ ਹੁਣ ਹੜ੍ਹ ਵਰਗੇ ਹਾਲਾਤ ਬਣਦੇ ਜਾ ਰਹੇ ਆ, ਪਾਣੀ ਦਾ ਫਲੋ ਹੋਰ ਜ਼ਿਆਦਾ ਆਉਣਾ।
ਪ੍ਰਸ਼ਾਸਨ ਨੇ ਸਾਫ਼ ਕੀਤੀ ਸੀ।
ਤੇ ਆਹ ਤੁਸੀਂ ਦੇਖੋ ਕਿ ਇਹਨੂੰ ਸਾਫ਼ ਨਹੀਂ ਕੀਤਾ ਗਿਆ ਬੇਈ ਨੂੰ, ਤੇ ਦਿੱਕਤ ਵਧਣੀ ਆ। ਪਰ ਉਸ ਤੋਂ ਵੀ ਜ਼ਿਆਦਾ ਖਤਰਨਾਕ ਇੱਧਰ ਮਾਹੌਲ ਬਣਿਆ, ਬਾਰਿਸ਼ ਕਰਕੇ ਜ਼ਿਆਦਾ ਹੋਰ ਖਤਰਨਾਕ ਹੋ ਗਿਆ, ਮੌਤ ਦਾ ਕੂਆ ਹੀ ਇੱਕ ਤਰ੍ਹਾਂ ਦਾ ਬਣ ਗਿਆ। ਆਹ ਤੁਸੀਂ ਦੇਖੋ ਕਿ ਪੁਲੀ ਜਿਹੜੀ ਟੁੱਟੀ ਹੋਈ ਹੈ, ਪੁਲੀ ਦੇ ਨਾਲ ਜਿਹੜੀ ਕੰਧ ਹੈ ਉਹ ਵੀ ਟੁੱਟੀ ਹੋਈ ਹੈ। ਆਹ ਸੜਕ ਜਿਹੜੀ ਹੈ ਇਹ ਕਾਫੀ ਡੈਮੇਜ ਹੋ ਚੁੱਕੀ ਹੈ, ਲੇਕਿਨ ਰਾਹਗੀਰਾਂ ਨੇ ਤਾਂ ਜੋ ਪਿੱਛੋਂ ਆਇਡੈਂਟੀਫਾਈ ਹੋ ਸਕੇ ਕਿ ਹਾਂ ਭਾਈ ਸੜਕ ਜਿਹੜੀ ਟੁੱਟੀ ਹੋਈ ਹੈ, ਆਪਣਾ ਬਚਾਅ ਕਰੋ, ਉਹਦੇ ਲਈ ਆਹ ਪਿੱਲਰ ਜੇ ਬਣਾਏ ਹੋਏ ਆ, ਇੱਟਾਂ ਰੱਖੀਆਂ ਇਹਦੇ ਅੰਦਰ। ਸੋ ਆਹ ਗੱਤਾ ਰੱਖਿਆ, ਇਹਦੇ ਅੰਦਰ ਇੱਟਾਂ ਰੱਖੀਆਂ ਹੋਈਆਂ ਆ ਤਾਂ ਜੋ ਪਿੱਛੇ ਜਿਹੜਾ ਬੰਦਾ ਆ ਰਿਹਾ ਉਹਨੂੰ ਆਇਡੈਂਟੀਫਾਈ ਹੋ ਜਾਵੇ। ਲੇਕਿਨ ਰਾਤ ਵੇਲੇ ਇੱਥੇ ਕੋਈ ਸਟਰੀਟ ਲਾਈਟ ਵੀ ਨਹੀਂ ਆ, ਕਿਸੇ ਪਾਸੇ ਰੌਸ਼ਨੀ ਦਾ ਪ੍ਰਬੰਧ ਨਹੀਂ ਆ। ਹਾਂ, ਗੰਦ ਬਹੁਤ ਜ਼ਿਆਦਾ, ਢੇਰ ਬਹੁਤ ਜ਼ਿਆਦਾ ਹੋ ਸਕਦਾ, ਉਸ ਕਰਕੇ ਬੰਦੇ ਨੂੰ ਥੋੜਾ ਧਿਆਨ ਆ ਜਾਵੇ ਕਿ ਭਾਈ ਇੱਥੇ ਪੁਲੀ ਹੈ। ਲੇਕਿਨ ਮੰਨ ਲਓ ਪਿੱਛੋਂ ਕੋਈ ਤੇਜ਼ ਆ ਗਿਆ ਜਾਂ ਪਿੱਛੋਂ ਕੋਈ ਖਾਧੀ ਪੀਤੀ ਚ ਆ ਗਿਆ, ਇੱਧਰ ਵੀ ਟੋਇਆ ਇੱਧਰ ਵੀ ਟੋਇਆ, ਬੰਦਾ ਟੋਏ ਤੋਂ ਬਚਾਉਣ ਦੇ ਚੱਕਰ 'ਚ ਕਿਤੇ ਇੱਧਰਲੇ ਪਾਸੇ ਲੰਮਾ ਹੀ ਨਾ ਲੇਟ ਜਾਵੇ, ਕਿਤੇ ਲੰਬਾ ਹੀ ਨੁਕਸਾਨ ਨਾ ਹੋ ਜਾਵੇ। ਤਾਂ ਇਸ ਕਰਕੇ ਇਹਦੀ ਰਿਪੇਅਰ ਹੋਣੀ ਬਹੁਤ ਜ਼ਰੂਰੀ ਆ। ਦਿਖਾਈ ਜਰਾ ਵੀਰੇ, ਕੰਧ ਜਿਹੜੀ ਆ ਉਹ ਢੇਈ ਹੋਈ ਹੈ, ਢਿੱਠੀ ਹੋਈ ਹੈ ਕੰਧ, ਔਰ ਸੜਕ ਵੀ ਜਿਹੜੀ ਹੈ ਉਹ ਡੈਮੇਜ ਗਈ ਹੈ। ਸੋ ਪੁਖਤਾ ਪ੍ਰਬੰਧ ਹੋਣੇ ਬਹੁਤ ਜ਼ਰੂਰੀ ਹੈ। ਮੈਂ ਜਿਵੇਂ ਪਹਿਲਾਂ ਕਿਹਾ ਕਿ ਹੜ੍ਹਾਂ ਵਰਗੇ ਹਾਲਾਤ ਬਣਦੇ ਜਾ ਰਹੇ ਆ, ਬਾਰਿਸ਼ ਜਿਹੜੀ ਆ ਉਹ ਕੱਲ੍ਹ ਦੀ ਰੁਕਦੀ ਨਹੀਂ ਪਈ, ਹਾਲਾਂਕਿ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਪੈ ਰਹੀ ਹੈ, ਪਰ ਵਿੱਚ ਵਿਚਾਲੇ ਰੁਕਦੀ ਪਈ ਸੀ। ਹੁਣ ਕੱਲ੍ਹ ਦੀ ਜਿਹੜੀ ਬਾਰਿਸ਼ ਰੁਕਦੀ ਨਹੀਂ ਪਈ ਹੈ। ਇੱਧਰ gujjarpur road ਤੇ ਕੋਈ ਖਤਰਨਾਕ ਹਾਦਸਾ ਹੋ ਸਕਦਾ, ਖਤਰਨਾਕ ਮਾਹੌਲ ਬਣਿਆ ਹੋਇਆ ਬਾਰਿਸ਼ ਕਰਕੇ ਜ਼ਿਆਦਾ। ਤਾਂ ਗੁੱਜਰਪੁਰ ਪਿੰਡ ਦੇ ਪੰਚਾਇਤ ਮੈਂਬਰ ਸਾਡੇ ਨਾਲ ਆ। ਜੀ ਭਾਜੀ, ਇਹਨੂੰ ਇਹਦੇ ਬਾਰੇ ਜਾਣਕਾਰੀ ਤੋਂ ਪੂਰਾ ਚਾਨਣਾ ਪਾਓ, ਇਹ ਕਦੋਂ ਕੰਧ ਢਿੱਠੀ ਹੈ ਔਰ ਜਿਵੇਂ ਹੜ੍ਹ ਵਰਗੇ ਹਾਲਾਤ ਬਣਦੇ ਜਾ ਰਹੇ ਆ, ਪਾਣੀ ਪਿੱਛੋਂ ਤੇਜ਼ ਆ ਗਿਆ ਤਾਂ ਇਹ ਸਾਰਾ ਸੜਕ ਤੇ ਆ ਜਾਣਾ ਔਰ ਰਾਹਗੀਰਾਂ ਲਈ ਬਹੁਤ ਔਖਾ ਹੋ ਜਾਣਾ, ਕਨੈਕਟੀਵਿਟੀ ਟੁੱਟ ਜਾਣੀ ਹੈ।
ਹਾਂਜੀ, ਮੈਂ ਪੰਚਾਇਤ ਮੈਂਬਰ ਗੁੱਜਰਪੁਰ ਤੋਂ ਜੀ।
ਜੀ
ਪਹਿਲਾਂ ਤਾਂ ਪੀਵੀ ਬੱਤੀ ਵਾਲਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹਨੇ ਮੌਕੇ ਤੇ ਆ ਕੇ ਇਹ ਹਾਦਸਾ ਦੇਖਿਆ ਜੀ।
ਜੀ
ਇਹ ਪ੍ਰਸ਼ਾਸਨ ਨੇ ਪਹਿਲਾਂ ਵੀ ਬਣਾਈ ਸੀ, ਲੇਕਿਨ ਪ੍ਰਸ਼ਾਸਨ ਨੇ ਚੰਗੀ ਤਰ੍ਹਾਂ ਧਿਆਨ ਦੇ ਵਿੱਚ ਨਹੀਂ ਰੱਖਿਆ, ਇਹਨੂੰ ਬਹੁਤ ਹੀ ਸਹੀ ਤਰੀਕੇ ਦੇ ਨਾਲ ਨਹੀਂ ਬਣਾਇਆ।
ਇਹ ਬਹੁਤ ਪਹਿਲਾਂ ਵੀ ਇਹ ਖਸਤਾ ਸੀ, ਹੁਣ ਵੀ ਖਸਤਾ ਹੈ। ਪ੍ਰਸ਼ਾਸਨ ਨੂੰ ਸਾਡੀ
ਅੱਛਾ, ਮਟੀਰੀਅਲ ਤਾਂ ਦੇਖੋ ਪੰਚਾਇਤ ਮੈਂਬਰ ਸਾਹਿਬ ਕਿੰਨਾ ਨਿਕੰਮਾ ਲੱਗਦਾ, ਉਹ ਜ਼ੋਰ ਦੀ ਪੈਰ ਮਾਰੇ ਤਾਂ ਢੱਠ ਜਾਣੀ ਆ।
ਹਾਂਜੀ ਹਾਂਜੀ ਇਹ ਮਟੀਰੀਅਲ ਬਹੁਤ ਇਹਨੇ ਪ੍ਰਸ਼ਾਸਨ ਨੇ ਬਹੁਤ ਮਾੜਾ ਲਾਇਆ, ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ।
ਆਹ ਦਿਖਾਈ ਦਿਖਾਈ ਤਰੇੜਾ ਦਿਖਾਈ ਤਰੇੜਾ ਦਿਖਾਈ।
ਹਾਂਜੀ, ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਇਹ ਪਹਿਲਾਂ ਵੀ ਬਣਾਇਆ ਸੀ ਲੇਕਿਨ ਚੰਗੀ ਤਰ੍ਹਾਂ ਨਹੀਂ ਬਣਾਇਆ। ਇਹ ਸਾਨੂੰ ਨਹੀਂ ਪਤਾ ਕਿਸ ਤਰ੍ਹਾਂ ਕਿਸ ਤਰੀਕੇ ਦੇ ਨਾਲ ਇਹਨੇ ਇੱਥੇ ਮਟੀਰੀਅਲ ਲਾਇਆ। ਮਟੀਰੀਅਲ ਬਹੁਤ ਮਾੜਾ ਲਾਇਆ ਸੀ ਜੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ, ਇੱਥੇ ਬਹੁਤ ਖਤਰਾ ਸਾਨੂੰ, ਇਸ ਕਰਕੇ ਪ੍ਰਸ਼ਾਸਨ ਨੂੰ।
ਹਾਂ ਦੇਖੋ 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 ਪੰਚਾਇਤ ਮੈਂਬਰ ਸਾਹਿਬ, ਰੱਬ ਹਾਂ ਮਾਤਾ ਭਗਵੰਤ ਮਾਨ ਨੂੰ ਹੀ ਕਹਿੰਦੇ ਆ, ਰੱਬ ਨਾ ਕਰੇ ਜਿਵੇਂ ਹੁਣ ਆਹ ਦੋ ਤਿੰਨ ਗੱਡੀਆਂ ਇਕੱਠੀਆਂ ਆ ਜਾਂਦੀਆਂ, ਕਿਸੇ ਦਾ ਬੈਲੈਂਸ ਵਿਗੜ ਗਿਆ।
ਹੂੰ ਹਾਂਜੀ ਹਾਂਜੀ ਬਹੁਤ
ਆਹ ਤਾਂ ਜਿਹਨੇ ਵੀ ਆ ਡੱਬੇ ਟਿਕਾਏ ਆ, ਸਮਝਦਾਰੀ ਕਰਕੇ ਚਿੱਟਾ ਬੋਰਾ ਉੱਤੇ ਪਾਤਾ, ਉਹਨੂੰ ਸਲਾਮ ਹੈ ਕਿ ਚਿੱਟਾ ਬੋਰਾ ਰਾਤ 'ਚ ਵੀ ਨਜ਼ਰ ਆ ਜਾਊਗਾ, ਹਨਾ।
ਹਾਂਜੀ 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 ਹਾਂਜੀ
ਮੈਨੂੰ ਪਤਾ ਲੱਗਾ ਕੱਲ ਰਾਤ ਵੀ ਗੱਡੀ ਫਸ ਗਈ ਸੀ,
ਹਾਂਜੀ ਫਸੀਆਂ ਗੱਡੀਆਂ ਹੁਣ ਵੀ ਬਹੁਤ ਫਸੀਆਂ ਜੀ, ਬਹੁਤ ਮੁਸ਼ਕਿਲ ਦੇ ਨਾਲ ਜੀ।
ਬੜੀ ਮੁਸ਼ਕਿਲ ਨਾਲ ਕੱਢੀ ਹੈ।
ਇਹ ਪ੍ਰਸ਼ਾਸਨ ਨੇ ਦੇਖੋ ਜੀ ਕੋਈ ਕਿਸੇ ਢੰਗ ਦੇ ਨਾਲ ਨਹੀਂ ਬਣਾਇਆ।
ਹਾਂ,
ਅਸੀਂ ਪ੍ਰਸ਼ਾਸਨ ਨੂੰ ਮਾੜਾ ਨਹੀਂ ਕਹਿੰਦੇ, ਲੇਕਿਨ ਅਸੀਂ ਇਹ ਕਹਿੰਦੇ ਆ ਵੀ ਇਹਨੂੰ ਚੰਗੀ ਤਰ੍ਹਾਂ ਬਣਾਇਆ ਜਾਵੇ।
ਚੰਗਾ ਵੀ ਨਹੀਂ ਕਹਿੰਦੇ।
ਆਹ ਚੰਗਾ ਤਾਂ ਅਸੀਂ ਕਹਿੰਦੇ ਨਹੀਂ ਜੀ, ਕਿਉਂਕਿ ਸੜਕ ਦਾ ਬਹੁਤ ਮਾੜਾ ਹਾਲ ਹੈ ਜੀ।
ਹਾਂ
ਪਹਿਲਾਂ ਸਾਡੇ ਕਿਸੇ ਐਨ ਆਰ ਆਈ ਵੀਰ ਨੇ ਬਣਾਇਆ ਸੀ, ਉਹ ਤੋਂ ਬਾਅਦ ਪ੍ਰਸ਼ਾਸਨ ਨੇ ਬਣਾਇਆ ਜੀ। ਬਹੁਤ ਹੀ ਪ੍ਰਸ਼ਾਸਨ ਨੇ ਬਹੁਤ ਮਾੜਾ ਬਣਾਇਆ ਸੀ।
ਅੱਛਾ ਜੀ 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 ਪੰਚਾਇਤ ਮੈਂਬਰ ਸਾਹਿਬ, ਅਸੀਂ ਦੇਖ ਪਾ ਰਹੇ ਹਾਂ ਸੜਕ ਛਾਨਣੀ ਛਾਨਣੀ ਹੋਈ ਪਈ ਆ, ਟੋਏ ਹੈਗੇ ਆ, ਟੋਏ ਤੋਂ ਬਚਣ ਲਈ ਕਈ ਵੇਲੇ ਗੱਡੀ ਬੰਦਾ ਸਪੀਡ 'ਚ ਹੋਵੇ ਘੁਮਾਈ ਲੈਂਦਾ।
ਬੇਨਤੀ ਕਰਦੇ ਹਾਂ ਜੀ ਬਸ। ਹਾਂਜੀ ਹਾਂਜੀ ਸਾਰੀ ਸੜਕ ਜੀ। ਹਾਂਜੀ ਹਾਂਜੀ
ਰੱਬ ਨਾ ਕਰੇ ਕੋਈ ਦੋ ਗੱਡੀਆਂ ਇਕੱਠੀਆਂ ਆ ਗਈਆਂ, ਇੱਕ ਮਿੰਟ, ਕੋਈ ਦੋ ਗੱਡੀਆਂ ਇਕੱਠੀਆਂ ਆ ਗਈਆਂ, ਹਾਦਸਾ ਹੋ ਗਿਆ, ਮੁੜ ਕੇ ਸ਼ਰਧਾਂਜਲੀ ਦੇਣ ਨਾਲੋਂ ਫਿਰ ਇਹ ਐਲਾਨ ਕਰਨ ਨਾਲੋਂ ਕਿ ਪੀੜਤਾਂ ਨੂੰ ਦੋ ਦੋ ਲੱਖ ਦਿੰਨੇ ਆ, ਉਹ ਦੋ ਦੋ ਲੱਖ ਰੁਪਏ ਤੇ ਲਾ ਦਿਓ, ਹਨਾ।
ਹਾਂਜੀ ਹਾਂਜੀ ਹਾਂਜੀ
ਆਓ ਬਾਈ ਨਾਲ ਗੱਲ ਕਰ ਲੈਣੇ, ਕੁਝ ਕਹਿਣਾ ਚਾਹੁੰਦੇ ਆ? ਕੀ ਕੀ ਜਾਣਕਾਰੀ ਜੀ ਤੁਹਾਡੇ ਕੋਲ? ਕੀ ਕੀ ਜਾਣਕਾਰੀ ਹੈ?
ਗੱਡੀ ਵੀ ਗਿਰੀ ਹੈ कल गदा ਗੱਡੀ गिरी है इधर।
ਇਹਦੇ ਵਿੱਚ ਡਿੱਗ ਗਈ, ਬਚਾਅ ਹੋ ਗਿਆ ਬੰਦੇ ਦਾ?
हाँ जी हाँ जी, बचाव हो गया। आएगा ਗੱਡੀ ਨਵੀਂ बता रहा, ਨਵੀਂ ਗੱਡੀ ਲਾ ਕੇ आया बंदा कोई।
ਅੱਛਾ, ਗੱਡੀ ਡਿੱਗ ਗਈ, ਕੱਢੀ ਕਿੱਦਾਂ ਗੱਡੀ ਫਿਰ?
हाँ, इसमें इसमें ਗੱਡੀ वो जेसीबी ਨਾਲ ਗੱਡੀ गई है।
ਜੇਸੀਬੀ ਨਾਲ?
ਠੀਕ ਹੈ ਇਸ ਗੱਲ।
हाँ जी, रात चल बंदे बचे हैं जी।
ਬੰਦੇ ਬਚ ਗਏ?
इधर ਗੱਡੀ गिरी है रात।
ਅੱਛਾ ਅੱਛਾ ਪੰਚਾਇਤ ਮੈਂਬਰ ਸਾਹਿਬ, ਗੰਦਗੀ ਬੜੀ ਯਾਰ ਇੱਥੇ, ਸ਼ਰਮ ਆਉਂਦੀ ਦੇਖ ਕੇ।
ਇਹ ਤਾਂ ਜੀ ਅਸੀਂ ਬਹੁਤ ਵਾਰੀ ਜਿਹੜੇ ਲੋਕ ਸਿੱਟਦੇ ਜੀ ਇਹਨਾਂ ਨੂੰ ਰੋਕਿਆ, ਲੇਕਿਨ ਉਹ ਰੋਕ ਨਹੀਂ ਰਹੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇੱਥੇ ਕੋਈ ਸਾਧਨ ਬਣਾਇਆ ਜਾਵੇ, ਇਹ ਜਿਹੜਾ ਗੰਦ ਹੈ ਜੀ ਇੱਥੋਂ ਚੁੱਕਿਆ ਜਾਵੇ, ਸਾਨੂੰ ਬਹੁਤ ਪਰੇਸ਼ਾਨੀ ਹੈ।
ਬਿਨ ਰੱਖਣ ਬਿਨ ਰੱਖ ਬਿਨ ਰੱਖ ਦੋ ਐਟਲੀਸਟ ਇੱਥੋਂ, ਮਤਲਬ ਡਸਟਬਿਨ ਹੋਵੇ ਵੱਡਾ ਹੋਵੇ, ਉਹ ਚ ਲੋਕ ਸਿੱਟ ਦੇਣ, ਚੱਕ ਕੇ ਉਹਨੂੰ ਲੈ ਜਾਓ।
ਹਾਂਜੀ ਹਾਂਜੀ ਉਹਦੇ ਹਾਂਜੀ ਹਾਂਜੀ
ਅੱਛਾ ਇੱਧਰ ਆਓ, ਇੱਕ ਹੋਰ ਆਪਾਂ ਗੱਲ ਕਰਨੀ ਹੈ, ਕਿਉਂਕਿ ਪਿਛਲੀ ਵਾਰ ਹੜ੍ਹ ਆਇਆ, ਅਸੀਂ ਆਏ ਆ, ਤੁਸੀਂ ਵੀ ਸਾਰੇ ਪਿੰਡ ਵਾਲੇ ਸੀਗੇ, ਬਹੁਤ ਮੁਸ਼ੱਕਤ ਕਰਨੀ ਵੀ ਆ, ਕਨੈਕਟੀਵਿਟੀ ਟੁੱਟ ਗਈ ਸੀ, ਆਹ ਏਰੀਆ ਵੱਖਰਾ ਹੋ ਗਿਆ ਸੀ, ਇੱਧਰ ਵੱਖਰਾ ਹੋ ਗਿਆ ਸੀ।
ਹਾਂਜੀ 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 ਹਾਂਜੀ
ਹੁਣ ਆਹ ਇਹਦੀ ਬੇਈ ਦੀ ਸਫਾਈ ਨਹੀਂ ਹੋਈ ਚੰਗੀ ਤਰ੍ਹਾਂ ਹੈ। ਆ ਆ ਆ ਛੋਟੀ ਜਿਹੀ ਜਿਹੜੀ ਇਹ ਨਹਿਰ ਹੈ, ਇਹਦੇ ਅੰਦਰ ਦੇਖੋ ਤੁਸੀਂ, ਪਾਣੀ ਦੇ ਪਿੱਛੋਂ ਤੇਜ਼ੀ ਨਾਲ ਆ ਗਿਆ, ਅੱਗੇ ਜਾਣਾ ਹੀ ਨਹੀਂ।
ਇਹ ਸਾਰੀ ਇਹ ਸਾਡੀ ਪ੍ਰਸ਼ਾਸਨ ਨੇ ਜੇਸੀਬੀ ਭੇਜੀ ਸੀ, ਉਹਨੇ ਕਿਸੇ ਢੰਗ ਤਰੀਕੇ ਦੇ ਨਾਲ ਨਹੀਂ ਕੀਤਾ ਜੀ।
ਹਾਂ ਹਾਂ
ਉਹ ਉੱਤੋਂ ਉੱਤੋਂ ਕਰਕੇ ਚੱਲ ਗਿਆ ਜੀ।
ਅਸੀਂ ਉਹਨਾਂ ਨੂੰ ਕਿਹਾ ਵੀ ਸੀ, ਲੇਕਿਨ ਉਹਨੇ ਕਿਸੇ ਢੰਗ ਦੇ ਨਾਲ ਨਹੀਂ ਕੀਤੀ ਜੀ ਇਹ ਸਫਾਈ।
ਉਹ ਦੇਖੋ, ਤੁਸੀਂ ਗੱਲ ਕਰਦੇ ਆ ਕਿ ਲੋਕ ਸਿੱਟਣ ਨਾ ਪਿੱਛੋਂ ਚੰਗੀ ਤਰ੍ਹਾਂ ਸਿੱਟ ਕੇ ਗਏ,
ਹਾਂਜੀ, ਚੰਗੀ ਤਰ੍ਹਾਂ ਸਿੱਟਦੇ ਆ ਜੀ ਇੱਥੇ ਗੰਦ, ਬਹੁਤ ਚੰਗੀ ਤਰ੍ਹਾਂ ਸਿੱਟਦੇ ਆ ਗੰਦ।
ਪਰਵਾਹ ਨਹੀਂ ਕਰਦੇ ਲੋਕ।
ਹਾਂਜੀ ਹਾਂਜੀ, ਪਰਵਾਹ ਨਹੀਂ ਕਰਦੇ ਜੀ।
ਕੁਝ ਲੋਕ ਆਪ ਵੀ ਜ਼ਿੰਮੇਵਾਰ ਆ।
ਨਹੀਂ, ਅਸੀਂ ਸਾਰਾ ਅਸੀਂ ਖੁਦ ਰੋਕਦੇ ਆ, ਲੇਕਿਨ ਲੋਕ ਰੁਕ ਨਹੀਂ ਰਹੇ। ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਜੀ ਇੱਥੇ ਕੋਈ ਵੱਡਾ ਕੂੜਾਦਾਨ ਰੱਖਿਆ ਜਾਵੇ, ਡਸਟਬਿਨ ਰੱਖਿਆ ਜਾਵੇ ਜਿਹਦੇ ਵਿੱਚ ਕੂੜਾ ਸਿੱਟਿਆ ਜਾਵੇ।
ਡਸਟਬਿਨ ਰੱਖਿਆ ਪੂਰੇ ਨਾਲ। ਇੱਧਰ ਗੱਲ ਕਰੀਏ ਤੇ ਹੁਣ ਜੇ ਆਹ ਪਾਣੀ ਪਿੱਛੋਂ ਤੇਜ਼ ਆ ਗਿਆ,
ਇਹ ਹੜ੍ਹ ਦੇ ਮਾਹੌਲ ਬਣ ਜਾਣੇ ਜੀ, ਬਣਿਆ ਵੀ ਪਿਆ ਤੇ ਬਣ ਜਾਣੇ ਆ, ਇੱਥੇ ਵੀ ਬਣੇ ਹੋਣੇ ਜੀ।
ਮਾਹੌਲ ਤਾਂ ਬਣਿਆ ਪਿਆ। ਹੁਸ਼ਿਆਰਪੁਰ ਦੇਖੋ ਕੀ ਤਬਾਹੀ ਹੋਈ ਪਈ ਹੁਸ਼ਿਆਰਪੁਰ।
ਹਾਂਜੀ, ਇੱਥੇ ਵੀ ਉਹੀ ਕੰਮ ਹੋਣਾ ਜੀ।
ਹੂੰ ਸੁਲਤਾਨਪੁਰ ਲੋਧੀ ਦੇਖ ਲਈਏ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ ਇਹਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ ਬੇਨਤੀ, ਬਸ ਇਹੀ ਬੇਨਤੀ ਹੈ ਜੀ ਤੁਹਾਡੇ ਅੱਗੇ। ਪੀਬੀ ਬੱਤੀ ਵਾਲਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ।
ਜੀ ਜੀ ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਮੁੜ ਕੇ ਇਹ ਕਹਿਣ ਨਾਲੋਂ ਫਿਰ ਮੁੜ ਕੇ ਵੱਡੇ ਵੱਡੇ ਹੋਣਗੇ, ਮੁੜ ਕੇ ਇਹ ਕਹਿਣ ਨਾਲੋਂ ਕਿ ਭਾਈ ਉਦੋਂ ਮੌਕਾ ਸਾਂਭ ਨਹੀਂ ਹੋਇਆ, ਹੁਣ ਪੀੜਤਾਂ ਨੂੰ ਦੋ ਦੋ ਲੱਖ ਦਿੰਨੇ ਆ, ਹੈ ਨੌਕਰੀ ਦਿੰਨੇ ਆ, ਭਾਈ ਉਸ ਤੋਂ ਚੰਗਾ ਇਹਨੂੰ ਹੁਣੇ ਸਵਾਰ ਲਓ। ਪਰ ਇਹਨੂੰ ਟਾਈਮ ਲੱਗਣਾ, ਇੱਕ ਇਹ ਇੱਕ ਦਿਨ ਦਾ ਕੰਮ ਨਹੀਂ ਹੈਗਾ, ਠੀਕ ਹੈ ਨਾ।
ਇਹਨੂੰ ਸਰ ਟਾਈਮ ਲੱਗਣਾ ਹੀ ਟਾਈਮ ਲੱਗਣਾ। ਹਾਂਜੀ ਹਾਂਜੀ, ਟਾਈਮ ਲੱਗਣਾ।
ਆਹ ਦੇਖੋ ਤੁਸੀਂ ਸੜਕ ਕਿੰਨੀ ਨੀਵੀਂ ਆ, ਜੇ ਆਪਾਂ ਦੇਖੀਏ ਤਾਂ ਮੇਰੇ ਖਿਆਲ ਨਾਲ ਇੰਚੀ ਟੇਪ ਹੋਵੇ ਤਾਂ ਇਹ ਫੁੱਟ ਨੀਵੀਂ ਆ ਸੜਕ, ਜਿੰਨੀ ਕਹਿੰਦੇ ਰੇਲਵੇ ਰੋਡ ਵਾਲੀ ਪੱਟਣੀ ਹੈ ਉਨੀ ਨੀਵੀਂ ਆ ਇਹ।
ਹਾਂਜੀ
ਹੈ ਇਹ ਸੜਕ ਪਹਿਲਾਂ ਨੀਵੀਂ ਆ, ਇਹਦਾ ਇਹਨੂੰ ਇਹਦਾ ਲੈਵਲ ਕਰਨਾ ਪੈਣਾ, ਬੈਲੈਂਸ ਕਰਨਾ ਪੈਣਾ, ਪਰ ਉਸ ਤੋਂ ਵੀ ਪਹਿਲਾਂ ਪਿੱਲਰ ਬਣਾ ਦਿੱਤਾ ਜਾਵੇ ਤਾਂ ਜੋ ਕੋਈ ਵਿੱਚ ਡਿੱਗ ਨਾ ਜਾਵੇ। ਆ ਤਾਂ ਕਿਸੇ ਰਾਹਗੀਰ ਨੇ, ਕਿਸੇ ਵੀਰ ਨੇ ਬੜਾ ਚੰਗਾ ਦਿਮਾਗ ਲਾਇਆ, ਚਿੱਟੀ ਬੋਰੀਆਂ ਲਾ ਕੇ ਆ ਬਕਸੇ ਬਣਾ ਦਿੱਤੇ ਤਾਂ ਜੋ ਪਿੱਛੋਂ ਪਤਾ ਲੱਗੇ, ਨਹੀਂ ਤਾਂ ਕੋਈ ਗੱਡੀ ਤੇਜ਼ ਆਵੇ ਤਾਂ ਇੱਧਰ ਬਹੁਤ ਵੱਡਾ ਕਾਰਾ ਹੋ ਸਕਦਾ। ਪ੍ਰਸ਼ਾਸਨ ਅੱਗੇ ਬੇਨਤੀ, ਹਾਲਾਂਕਿ ਸੁਣਨੀ ਉਹਨਾਂ ਨੇ ਨਹੀਂ ਆ, ਪਰ ਸਾਡਾ ਕੰਮ ਦਰਵਾਜ਼ਾ ਖੜਕਾਣਾ, ਖੋਲਣ ਨਾ ਖੋਲਣ। ਠੀਕ ਹੈ ਪੰਚਾਇਤ ਮੈਂਬਰ ਸਾਹਿਬ।
ਹਾਂਜੀ, ਤਾਂ ਇਸ ਪੀਬੀ ਬੱਤੀ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹਨੇ ਮੌਕੇ ਤੇ ਆ ਕੇ ਦੇਖਿਆ ਜੀ।
ਹੂੰ ਬਾਕੀ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜੇ ਨਹੀਂ ਸਾਂਭ ਹੁੰਦਾ ਸ਼ਹਿਰ, ਯਾਰ ਸਾਡੇ ਬਹੁਤ ਐਨ ਆਰ I ਭਰਾ ਹੈਗੇ ਆ, ਰਲ ਮਿਲ ਕੇ ਅਸੀਂ ਸਾਂਭ ਲੈਂਦੇ, ਇੱਕ ਵਾਰੀ ਹੈਂਡ ਓਵਰ ਕਰ ਦਿਓ,
ਹਾਂਜੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹਾਂਜੀ ਹਾਂਜੀ, ਨਹੀਂ ਅਸੀਂ ਪੰਚਾਇਤ ਵੱਲੋਂ ਕਰਾਂਗੇ, ਜੇ ਨਹੀਂ ਇਹ ਪ੍ਰਸ਼ਾਸਨ ਕੋਲ ਸਾਂਭ ਹੁੰਦਾ ਜੀ, ਅਸੀਂ ਪੰਚਾਇਤ ਵੱਲੋਂ ਕਰਾਂਗੇ।
ਦੇ ਦਿਓ, ਲਿਖ ਕੇ ਦੇ ਦਿਓ,
ਆਹ ਸਾਨੂੰ ਲਿਖ ਕੇ ਦਿਓ, ਅਸੀਂ ਪੰਚਾਇਤ ਵੱਲੋਂ ਕਰਾਂਗੇ ਜੀ।
ਲਿਖ ਕੇ ਦੇ ਦਿਓ ਕਿ ਸਾਡੀ ਬੱਸ ਆ, ਸਾਡੇ ਹੱਥ ਖੜੇ ਆ, ਅਸੀਂ ਕੰਮ ਸ਼ੁਰੂ ਕਰ ਦਈਏ।
ਹਾਂਜੀ ਹਾਂਜੀ ਹਾਂਜੀ, ਅਸੀਂ ਕੰਮ ਸ਼ੁਰੂ ਕਰਾਂਗੇ ਜੀ, ਅਸੀਂ ਪੰਚਾਇਤ ਵੱਲੋਂ ਸ਼ੁਰੂ ਕਰਾਂਗੇ। ਜੇ ਪ੍ਰਸ਼ਾਸਨ ਦਾ ਨਹੀਂ ਕੋਈ ਕਰ ਸਕਦਾ ਤੇ ਅਸੀਂ ਕਰਾਂਗੇ ਜੀ ਪੰਚਾਇਤ ਵੱਲੋਂ।
ਜੀ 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 ਚਲੋ ਬਹੁਤ ਸ਼ੁਕਰੀਆ। ਤੇ ਜਿਹੜੇ ਰਾਹਗੀਰ ਵੀਰ ਜਿਨ੍ਹਾਂ ਨੇ ਗੁੱਜਰਪੁਰ ਵਾਲਾ ਰੂਟ ਫੜਨਾ ਆ, ਉਹਨਾਂ ਨੂੰ ਬੇਨਤੀ ਆ ਧਿਆਨ ਨਾਲ ਆਇਓ। ਜਦੋਂ ਤੁਸੀਂ ਮੇਨ ਰੋਡ ਤੋਂ ਪੈਨੇ ਆ ਤਾਂ ਸੌ ਕੁ ਮੀਟਰ ਅੱਗੇ ਮੌਤ ਦਾ ਕੂਆ ਆ, ਉੱਥੋਂ ਬਚ ਕੇ ਲੰਘਣਾ, ਇਹ ਨਾ ਹੋਵੇ ਕਿ ਤੁਹਾਡਾ ਕੋਈ ਨੁਕਸਾਨ ਹੋ ਜਾਵੇ।
ਹਾਂਜੀ ਹਾਂਜੀ,
ਠੀਕ ਹੈ ਪੰਚਾਇਤ ਮੈਂਬਰ ਸਾਹਿਬ, ਬਹੁਤ ਸ਼ੁਕਰੀਆ। ਠੀਕ ਹੈ ਵੀਰੇ, ਠੀਕ ਹੈ ਜੀ, ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਤੁਹਾਨੂੰ ਅਸੀਂ gujjarpur road, ਕੋਈ ਕੋਈ ਗੱਲ ਨਹੀਂ ਸਰ, ਪੰਚਾਇਤ ਮੈਂਬਰ ਸਾਹਿਬ ਕੋਈ ਗੱਲ ਨਹੀਂ ਜੀ।
ਹਾਂਜੀ, ਬਹੁਤ ਮਿਹਰਬਾਨੀ ਜੀ ਤੁਹਾਡੀ, ਤੁਸੀਂ ਆਏ ਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਮਿਹਰਬਾਨੀ ਜੀ।
ਤੇ ਇਹ ਅਸੀਂ ਤੁਹਾਨੂੰ gujjarpur road ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਤੁਸੀਂ gujjarpur road ਤੋਂ ਦੇਖੀਆਂ ਔਰ ਨੁਕਸਾਨ ਨਾ ਹੋਵੇ ਇਸ ਕਰਕੇ ਅਸੀਂ ਸਿਰਫ ਜਾਗਰਤੀ ਲਿਆਉਣਾ ਚਾਹੁੰਦੇ ਸੀ, ਅਵੇਅਰ ਕਰਨਾ ਚਾਹੁੰਦੇ ਸੀ। ਬਹੁਤ ਬਹੁਤ ਸ਼ੁਕਰੀਆ।